ਬੰਦੇ ਤਾਂ ਕਾਫੀ ਆ, ਮਾਲ ਡੰਗਰ ਵੀ ਵਿੱਚ ਆ ਜੇ ਤਾਂ, ਤੇ ਪਿੰਡ ਦੇ ਆਸੇ-ਪਾਸੇ ਪਾਣੀ ਬਾ ਘੇਰਾ ਪੈ ਚ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈਂਦਾ ਜੀ।
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਵਧਿਆ ਜੀ?
ਪਾਣੀ ਕੱਲ੍ਹ ਦਾ ਘੱਟੋ ਘੱਟ 4 ਫੁੱਟ ਵਧ ਗਿਆ ਸਾਡੇ ਜੀ। ਕੱਲ੍ਹ ਇੱਥੇ ਥੋੜ੍ਹਾ ਥੋੜ੍ਹਾ ਹੀ ਪਾਣੀ ਲੰਘ ਕੇ ਗਏ, ਅੱਜ ਆਏ ਆ ਤੇ ਮਸਾਂ ਟਰੈਕਟਰ ਡੁੱਬਦਾ ਹੀ ਲੰਘਾਇਆ ਵਿੱਚੋਂ।
ਪਾਣੀ ਬਹੁਤ ਹੈ, ਕੀ ਕਰੀਏ? ਬੱਚਿਆਂ ਵੇ ਪਾਣੀ ਟਰੈਕਟਰ ਲੰਘਾ ਕੇ ਲਿਆਂਦਾ ਏ। ਪਾਣੀ ਬਹੁਤ ਚੜ੍ਹਿਆ ਆਉਂਦਾ, ਬੱਚੇ ਨਿੱਕੇ ਨਿੱਕੇ ਕੱਢਦੇ ਪਏ ਨੇ ਵਿਚਾਰੇ ਭੁੱਖੇ ਪਾਣੀ। ਸਵੇਰ ਦੇ ਕਦੀ ਕੋਈ ਲਗੇ ਜਾਂਦੇ, ਕੋਈ ਭੈਣ ਭਰਾ ਲਗੇ ਆਉਂਦੇ ਆ, ਪਾਣੀ ਬਹੁਤ ਚੜ੍ਹਦਾ ਹੈ।
ਕਿੰਨੇ ਕੁ ਲੋਕ ਇਸ ਪਿੰਡ ਦੇ ਵਿੱਚ ਹੈਗੇ ਆ?
40-50 ਘਰ ਹੈਗਾ।
40-50 ਘਰ ਹੈਗੇ। ਹਾਂਜੀ, ਹਾਲਾਤ ਬਣੇ ਆ ਪਾਣੀ ਨੂੰ ਲੈ ਕੇ।
ਭਾਜੀ, ਮੈਂ ਪਿੰਡ ਬੂਠਾ ਤੋਂ ਆਇਆ ਵਾਂ। ਯਾਨੀ ਕਿ ਮੌਕੇ ਸਿਰ ਦੇਖ ਰਿਹਾ, ਪਾਣੀ ਬਹੁਤ ਚੜ੍ਹਿਆ, ਟਰਾਲੀਆਂ ਟਰੈਕਟਰਾਂ ਦੇ ਬੱਚੇ ਮਾਲ ਡੰਗਰ ਲਈ ਜਾਂਦੇ ਆ। ਹਾਂਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ?
ਹਾਂਜੀ, ਸਹਾਇਤਾ ਕੋਈ ਨਹੀਂ ਹਾਲੇ ਹੋਈ।
ਜੀ, ਬਹੁਤ ਜ਼ਿਆਦੇ ਨੇ, ਪਾਣੀ ਬਹੁਤ ਜ਼ਿਆਦਾ ਪਿੱਛੋਂ ਆਉਂਦਿਆ ਵੇ। ਆਪਣੇ ਜਿੰਨਾ ਝੋਨਾ ਲਾਇਆ ਹੋਇਆ ਸਾਰਾ ਸਾਡਾ ਖਰਾਬ ਹੋ ਗਿਆ ਵੇ, ਜਿੰਨੀ ਫਸਲ ਹੈ ਸਭ ਡੁੱਬੀ ਹੋਈ ਹੈ।
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇੱਥੇ ਹੁੰਦੀ ਹੈ ਤੇ ਕਿੰਨੇ ਕੁ ਲੋਕ, ਕਿਹੜਾ ਪਿੰਡ ਪੈਂਦਾ ਹੈ?
ਆਪਣਾ ਪਿੰਡ ਦੁੱਲਾਪੁਰ ਪੈਂਦਾ ਨਾਲ ਜੀ, ਆਪਣੇ ਮੰਡ ਦੇ ਨਾਲ ਹੀ ਹੈ ਜੀ। ਤੇ ਉਹਦੇ ਵਿੱਚ ਕਿ ਪਾਣੀ ਦੁੱਲਾਪੁਰ ਦੇ ਵੀ ਕੋਲ ਉੱਪੜ ਗਿਆ ਜੀ, ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਈ ਹੈ।
ਕੀ ਪਿੰਡ ਦੇ ਲੋਕ ਇੱਥੇ ਰਹਿੰਦੇ ਆ? ਕਿੰਨੇ ਕੁ?
ਹਾਂਜੀ, ਹੈਗੇ ਨੇ ਇੱਥੇ 30-40 ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ ਉੱਪਰ?
ਘਰਾਂ 'ਚ ਪਾਣੀ ਭਾਜੀ ਥੋੜ੍ਹਾ ਹੀ ਹੈ ਤੱਕਰ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜ੍ਹਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। 2023 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ, ਠੇਕੇ ਵੀ ਉਹਨਾਂ ਨੂੰ ਆਪਣੇ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ?
ਆਪਣੇ ਇੱਥੇ ਜੀ ਜ਼ਿਆਦਾ ਝੋਨਾ, ਕਣਕ ਤੇ ਝੋਨਾ ਲਾਉਂਦੇ ਨੇ ਬੰਦੇ ਬਸ। ਉਹ ਵੀ ਫਸਲਾਂ ਜਦੋਂ ਪਿਛਲੀ ਵਾਰੀ 23 'ਚ ਤੇ ਕੁਛ ਵੀ ਨਹੀਂ ਬਚਿਆ ਹੈਗਾ।
ਅਬਦੁੱਲਾਪੁਰ, ਭੈਣੀ ਮਿਰਜ਼ੇ ਖਾਂ, ਮਣਿਆਦੀਆਂ, ਮਿਆਣਾ, ਮੈਣੀ, ਇਹ ਮੇਵਾ ਮਿਆਣੀ, ਇਹ ਫਸਲ ਸਾਰੇ ਡੁੱਬੇ ਪਏ ਨੇ। ਇਹਨਾਂ ਦਾ ਖਤਰਾ ਹੀ ਹੈ, ਕੋਈ ਇਹਨਾਂ ਦਾ ਹਾਲਾਤ ਹੈ ਨਹੀਂ। ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਥੋੜ੍ਹਾ ਨਹੀਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਜ਼ਿਮੀਂਦਾਰ?
ਇਹਦੇ ਵਿੱਚ ਜੀ ਗੰਨਾ ਤੇ ਆਪਣਾ ਝੋਨਾ ਜ਼ਿਆਦਾ ਹੁੰਦਾ ਹੈ।
ਜੀ। ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਰਸਾਤ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਰਹੀ ਹੈ।
ਅਸੀਂ ਤੇ ਆਹੁੰਦੇ ਹਾਂ ਵੀ ਬਾਬਾ ਮਿਹਰ ਕਰੇ ਤੇ ਪਾਣੀ ਲਹਿ ਜਾਵੇ ਤੇ ਅਸੀਂ ਜ਼ਿਮੀਂਦਾਰ ਬਚ ਜਾਣ, ਨਹੀਂ ਤੇ ਬਹੁਤ ਮਾੜਾ ਹਾਲਤ ਹੋਏਗੀ। ਸਾਨੂੰ ਪਿੰਡ ਨੂੰ ਵੀ ਸਾਡਿਆਂ ਨੂੰ ਖਤਰਾ ਹੈ ਵੀ ਇਹ ਜਿਹੜਾ ਹਾਲਾਤ ਬਣ ਗਿਆ ਹੈ, ਇਹ ਸਾਡੇ ਬਹੁਤ ਖਤਰਾ ਹੈ ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ ਦਾ ਏਰੀਆ ਪੈਂਦਾ, ਕੀ ਇਹਦੇ ਵਿੱਚ ਵੀ ਪਾਣੀ ਹੈਗਾ?
ਪਾਣੀ ਹੈ ਜੀ, ਸਾਰੇ ਪਾਣੀ ਫਿਰ ਗਿਆ ਹੈ।
ਸਾਰੇ ਪਾਣੀ?
ਹਾਂਜੀ, ਪਾਣੀ ਜੀ ਜੰਗਲ 'ਚ ਵੀ ਸਾਰੇ ਪਾਣੀ, ਹਾਂਜੀ, ਦਰਿਆ ਤੀਕਰ ਪਾਣੀ ਹੀ ਪਾਣੀ।
ਗੁਰਦਾਸਪੁਰ ਵੱਲ ਨੂੰ ਵੀ ਗਿਆ ਪਾਣੀ ਕਿ ਨਹੀਂ?
ਨਹੀਂ ਜੀ, ਉਧਰ ਦਾ ਸਾਨੂੰ ਨਹੀਂ ਪਤਾ, ਸਾਨੂੰ ਤੇ ਆਪਾਂ ਜਿੱਥੇ ਰਹਿ ਰਹੇ ਹਾਂ ਆਪਣੇ ਇਲਾਕੇ ਦਾ ਪਤਾ।
ਹਾਲਾਤ ਤਾਂ ਬਹੁਤ ਮਾੜੇ ਆ ਜੀ।
ਕਿਹੜਾ ਏਰੀਆ?
ਆਪਣਾ ਪਿੰਡ ਅਬਦੁੱਲਾਪੁਰ ਪੈਂਦਾ।
ਔਰ ਕੀ ਕਹਿਣਾ ਚਾਹੋਗੇ ਇਸ ਏਰੀਆ ਦੇ ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ?
ਲਗਾਤਾਰ ਵੱਧ ਰਿਹਾ। ਪ੍ਰਸ਼ਾਸਨ ਨੂੰ ਇਹੀ ਸਾਡੀ ਬੇਨਤੀ ਆ ਜੀ, ਸਾਡੀ ਫਰਿਆਦ ਸੁਣੀ ਜਾਏ। ਨਾ ਸੜਕ ਦੀਂਹਦੀ ਆ ਨਾ ਕੁਛ, ਆਉਣ ਜਾਣ ਆਇਆ ਜਾਏ ਬੰਦ ਹੋ ਗਈ ਆ ਸਾਡੀ।
ਠੀਕ ਹੈ।
ਕੱਲ ਨੂੰ ਸਾਡਾ ਕੋਈ ਪਰਿਵਾਰ ਬਿਮਾਰ ਹੁੰਦਾ, ਅਸੀਂ ਕਿੱਥੇ ਲੈ ਜਾ, ਕਿੱਦਾਂ ਲਿਜਾ ਸਕਦੇ ਹਾਂ?
ਔਰ ਜਿਹੜਾ ਛੋਟੇ ਛੋਟੇ ਬੱਚੇ ਆ ਰਹੇ, ਲੱਗਦਾ ਵੀ ਕਿ ਇੱਕ ਪਾਸੇ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਟੋਭਿਆਂ ਤੋਂ ਬਾਹਰ ਨਿਕਲਿਆ ਜਾਵੇ।
ਨਹੀਂ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਦੱਸਿਆ ਨਹੀਂ ਤੇ ਯਕਦਮ ਪਾਣੀ ਛੱਡਤਾ ਵਾ। ਸਾਡੇ ਹਾਲ ਬਹੁਤ ਹੀ ਮਾੜੇ ਆ ਸਾਡੇ ਪਿੰਡ ਦੇ।
ਲੋਕ ਕਿੱਦਾਂ ਆਉਂਦੇ ਜਾਂਦੇ ਆ?
ਬਹੁਤ ਮੁਸ਼ਕਲ ਆਉਣ ਲੱਗੇ ਆ ਜੀ, ਕਈ ਵਿਚਾਰੇ ਤਰ ਕੇ ਆਉਣ ਲੱਗੇ ਆ।
ਦੇਖੋ ਕਿੱਦਾਂ ਆ ਰਿਹਾ।
ਤੇ ਉਹ ਦੇਖੋ ਜੀ ਕਿੱਦਾਂ ਆ ਰਿਹਾ, ਤੁਹਾਡੇ ਸਾਹਮਣੇ ਹੀ ਆ ਤੁਹਾਡੇ।